Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਸੈਨ ਹੋਜ਼ੇ ਤੋਂ।
ਇਸ ਤੋਂ ਪਹਿਲਾਂ ਮੈਂ ਕੁਇਕਲੀ ਦੋ ਮੈਸੇजेस। ਸਤਨਾਮ ਸਿੰਘ ਕੰਦੋਲਾ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਤੁਹਾਨੂੰ ਵੀ ਸਤਿ ਸ੍ਰੀ ਅਕਾਲ। ਚੌਧਰੀ ਅਹਿਮਦ ਇਫਤਕਾਕ ਇਫਤਾਕ ਇਤਫਾਕ ਲਿਖਦੇ ਨੇ, ਡਾਕਟਰ ਸਾਹਿਬ, ਜਿਹੜੇ ਲੋਕ ਆਪਸ ਵਿੱਚ ਨੀਚ ਊਚ ਜ਼ਾਤ ਪਾਤ ਰੱਖਦੇ ਨੇ, ਉਹ ਲੋਕ ਤੁਹਾਨੂੰ ਤੇ ਸਾਨੂੰ ਕੀ ਇੱਜ਼ਤ ਦੇਣਗੇ? ਬਿਲਕੁਲ ਠੀਕ ਹੈ ਚੌਧਰੀ ਸਾਹਿਬ, ਕਿਉਂਕਿ ਇਹ ਜਿਹੜੀ ਊਚ ਨੀਚ ਜ਼ਾਤ ਪਾਤ ਹੈ, ਇਹਨਾਂ 'ਚ ਬਿਲਟ ਇਨ ਹੈ ਔਰ ਦੂਸਰਿਆਂ ਦੇ ਲਈ ਤਾਂ ਇਹਨਾਂ ਨੇ ਸ਼ਬਦ ਕਿਤੇ ਮਲੇਛ, ਕਿਤੇ ਅੱਤਵਾਦੀ, ਕਿਤੇ ਯਵਨ, ਇਹ ਸਾਰੇ ਸ਼ਬਦ ਇਹਨਾਂ ਨੇ ਘੜੇ ਹੋਏ ਨੇ। ਇਹ ਇਨਸਾਨੀਅਤ ਦੀ ਦੇ ਵਿੱਚ ਯਕੀਨ ਹੀ ਨਹੀਂ ਰੱਖਦੇ, ਇਨਸਾਨਾਂ ਦੀ ਬਰਾਬਰੀ ਦੇ ਵਿੱਚ ਯਕੀਨ ਨਹੀਂ ਰੱਖਦੇ। ਜੇ ਬਾਹਰਲੇ ਸਿਸਟਮ 'ਚ all men are born equal ਹੈ, ਤੇ ਇਹਨਾਂ ਦਾ ਜ਼ਾਤ ਪਾਤੀ ਵਿਧਾਨ ਇਹ ਹੈ ਕਿ all men are born unequal.
ਜੀ
ਸੋ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਹੈ ਸੈਨ ਹੋਜ਼ੇ ਤੋਂ ਮਨਜਿੰਦਰ ਸਿੰਘ ਧਾਮੀ ਜੀ ਦਾ। ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਖਾਲਸਾ ਜੀਓ।
ਸਤਿ ਸ੍ਰੀ ਅਕਾਲ।
ਜੋ ਕੱਲ ਕੈਨੇਡਾ ਵਿੱਚ ਵਾਪਰਿਆ ਉਸ ਉੱਪਰ ਤੁਹਾਡਾ ਧਿਆਨ ਕੇਂਦਰਿਤ ਕਰਨ ਲਈ ਮੈਂ ਅੱਜ ਤੁਹਾਨੂੰ ਲਿਖ ਰਿਹਾ ਹਾਂ। ਇੱਕ ਪੰਜਾਬੀ ਰੇਡੀਓ ਨੇ Punjab ਤੋਂ ਇੱਥੇ ਆਏ ਵਿਦਿਆਰਥੀਆਂ ਬਾਰੇ ਆਪਣੇ ਵਿਚਾਰ ਰੱਖੇ ਹਨ, ਜਿਨ੍ਹਾਂ ਨੇ ਮੇਰਾ ਦਿਲ ਤੋੜ ਦਿੱਤਾ। ਆਸਟ੍ਰੇਲੀਆ ਵਿੱਚ ਮੈਂ ਵੀ ਵਿਦਿਆਰਥੀ ਸੀ, ਮੈਨੂੰ ਪਤਾ ਹੈ ਵਿਦਿਆਰਥੀ ਦੀ ਜ਼ਿੰਦਗੀ ਕਿੰਨੀ ਔਖੀ ਹੁੰਦੀ ਹੈ। ਜੋਗਿੰਦਰ ਬਾਸੀ ਅਤੇ ਜਿਹੜੀ ਬੀਬੀ ਫੋਨ ਤੇ ਗੱਲ ਕਰ ਰਹੀ ਸੀ, ਇਹਨਾਂ ਨੂੰ Punjab ਦੀਆਂ ਕੁੜੀਆਂ ਬਾਰੇ ਇਹ ਸਭ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ। ਜੋਗਿੰਦਰ ਬਾਸੀ ਕਹਿੰਦਾ ਹੈ ਕਿ ਇਹਨਾਂ ਕੁੜੀਆਂ ਨੂੰ ਆਪਣੇ ਬੱਚਿਆਂ ਦੇ ਪਿਤਾ ਤੱਕ ਦਾ ਪਤਾ ਨਹੀਂ ਹੁੰਦਾ। ਕਿੰਨੀ ਸ਼ਰਮ ਵਾਲੀ ਗੱਲ ਹੈ ਇਹ। ਇਹ ਕੁੜੀਆਂ ਸਾਡੇ ਪਰਿਵਾਰਾਂ ਵਿੱਚੋਂ ਹੀ ਹਨ। ਕੀ ਇਹਨਾਂ ਕੋਲ ਇਸ ਗੱਲ ਦਾ ਕੋਈ ਸਬੂਤ ਹੈ? ਜਾਂ ਉਹ ਔਰਤ ਜੋ ਕਹਿ ਰਹੀ ਹੈ ਕਿ ਵਿਦਿਆਰਥੀ ਸਿਰਫ ਲੰਗਰ ਖਾਣ ਲਈ ਹੀ ਗੁਰੂ ਘਰ ਆਉਂਦੇ ਹਨ, ਕੀ ਗੁਰੂ ਘਰ ਉਸ ਦੀ ਜੱਦੀ ਮਲਕੀਅਤ ਹੈ? ਜਾਂ ਫਿਰ ਗੁਰੂ ਘਰ ਵਿਖੇ ਮਹਿੰਗੇ ਕੱਪੜੇ ਪਾ ਕੇ ਜਾਣਾ ਲਾਜ਼ਮੀ ਹੈ? ਜਿਹੜੇ ਵਿਦਿਆਰਥੀ ਹੱਡ ਤੋੜਵੀਂ ਮਿਹਨਤ ਕਰਦੇ ਹਨ, ਉਹਨਾਂ ਲਈ ਇਹ ਗੱਲਾਂ ਦਿਲ ਤੋੜਨ ਵਾਲੀਆਂ ਹਨ। ਕੀ ਤੁਸੀਂ ਮਿਸਟਰ ਬਾਸੀ ਨੂੰ ਉਸ ਦੇ ਬਿਆਨ ਸੰਬੰਧੀ ਸਵਾਲ ਕਰ ਸਕਦੇ ਹੋ? ਕੀ ਉਸ ਕੋਲ ਕੋਈ ਸਬੂਤ ਹੈ ਇਹਨਾਂ ਗੱਲਾਂ ਦਾ? ਇਹ ਸਿਰਫ ਕੈਨੇਡੀਅਨ ਵਿਦਿਆਰਥੀਆਂ ਦਾ ਹੀ ਮੁੱਦਾ ਨਹੀਂ ਹੈ, ਇਹ ਸਾਰੇ ਪੰਜਾਬੀ ਵਿਦਿਆਰਥੀਆਂ ਨੂੰ ਬਦਨਾਮ ਕਰਦੇ ਜਿਹੜੇ U S, U K, New Zealand ਤੇ ਆਸਟ੍ਰੇਲੀਆ ਵਿਖੇ ਪੜ੍ਹ ਰਹੇ ਹਨ। ਕੀ ਤੁਸੀਂ ਇਹਨਾਂ ਖਿਲਾਫ ਐਕਸ਼ਨ ਲੈ ਸਕਦੇ ਹੋ? ਤੁਹਾਡਾ ਐਕਸ਼ਨ ਉਹਨਾਂ ਮਿਹਨਤ ਕਰਨ ਵਾਲੇ ਵਿਦਿਆਰਥੀਆਂ ਦੇ ਹੱਕ ਵਿੱਚ ਹਾਂ ਦਾ ਨਾਰਾ ਹੋਵੇਗਾ, ਜਿਹੜੇ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨ ਇੱਥੇ ਆਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਵੀਰ ਮਨਜਿੰਦਰ ਸਿੰਘ ਧਾਮੀ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਸੈਨੋਜ਼ੇ ਤੋਂ ਲਿਖਿਆ ਔਰ ਜਿਸ ਪੀੜ ਨਾਲ ਉਹਨਾਂ ਨੇ ਇਹ ਲਿਖਤ ਲਿਖੀ ਹੈ, ਉਸ ਨੂੰ ਮੈਂ ਮਹਿਸੂਸ ਕਰ ਸਕਦਾ।
ਜੀ।
ਔਰ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ, ਜਿਹੜੇ ਰੇਡੀਓ ਪ੍ਰੋਗਰਾਮ ਦੇ ਐਂਕਰ ਨੇ ਜੋਗਿੰਦਰ ਬਾਸੀ ਜਾਂ ਉਹਨਾਂ ਦੇ ਨਾਲ, ਹਾਲਾਂ ਮੈਂ ਬੜਾ ਸ਼ਾਰਟ ਜਿਹਾ ਮੈਨੂੰ ਦੇਖਣ ਦਾ ਮੌਕਾ ਮਿਲਿਆ, ਇੱਕ ਗਰੇਵਾਲ ਜਿਹੜਾ ਉਹ ਬੈਠਾ ਔਰ ਇੱਕ ਕਾਲਰ ਬੀਬੀ ਜਿਹੜੀ ਆ ਉਹ ਕਹਿ ਰਹੀ ਹੈ। ਹਾਲਾਂ ਜਦੋਂ ਤੁਸੀਂ ਲਾਈਨਸ ਓਪਨ ਕਰਦੇ ਹੋ, ਕਾਲਰ ਕੀ ਕਹਿੰਦਾ ਉਹਦੇ ਤੇ ਕਈ ਵਾਰ ਤੁਹਾਡਾ ਸ਼ਾਇਦ ਕੰਟਰੋਲ ਨਹੀਂ ਹੁੰਦਾ, ਤੁਸੀਂ ਉਹਨੂੰ ਅਮੈਂਡ ਕਰ ਸਕਦੇ ਹੋ ਜਾਂ ਉਹਨੂੰ ਕੱਟ ਆਫ ਕਰ ਸਕਦੇ ਹੋ ਜਾਂ ਉਹਦੇ ਕਮੈਂਟ ਤੋਂ ਬਾਅਦ ਕਮੈਂਟ ਕਰ ਸਕਦੇ ਹੋ।
ਜੀ।
ਪਰ ਬੜਾ ਅਫਸੋਸਨਾਕ ਪਹਿਲੂ ਸੀ ਇਸ ਸਾਰੇ ਦਾ ਕਿ ਜੋਗਿੰਦਰ ਬਾਸੀ ਨਾ ਸਿਰਫ ਉਸ ਨੂੰ ਅਨਇੰਟਰਪਟਡ ਕਹਿਣ ਦਿੰਦਾ ਹੈ, ਆਪ ਵੀ ਜਿਹੜਾ ਹੈ ਉਹ ਉਸ ਦੇ ਹੱਕ 'ਚ ਇੱਥੋਂ ਤੱਕ ਜਾ ਕੇ, ਜਿਵੇਂ ਮਨਜਿੰਦਰ ਸਿੰਘ ਜੀ ਨੇ ਕਿਹਾ ਕਿ ਭਾਈ ਜਿਹੜੀਆਂ ਬੱਚੀਆਂ ਬਾਹਰ ਆਈਆਂ ਨੇ, ਜਿਨ੍ਹਾਂ ਪੇਰੈਂਟਸ ਨੇ, ਭਰਾਵਾਂ ਨੇ, ਭੈਣਾਂ ਨੇ ਕਿਹਨਾਂ ਹਾਲਾਤਾਂ 'ਚ ਉਹਨਾਂ ਨੂੰ ਭੇਜਿਆ ਇੱਥੇ, ਸਟੂਡੈਂਟ ਵੀਜ਼ੇ 'ਤੇ ਹੀ ਬਹੁਤ ਸਾਰੇ ਹੁਣ ਆਉਂਦੇ ਨੇ, ਰਸਤਾ ਉਹੀ ਹੈ ਕੈਨੇਡਾ ਜਾਂ ਆਸਟ੍ਰੇਲੀਆ, ਇਸ ਵੇਲੇ ਇਮੀਗ੍ਰੇਸ਼ਨ ਦਾ ਵੀ ਜਿਹੜਾ ਉਹੀ ਇੱਕ ਤਰੀਕਾ ਹੈ।
ਜੀ।
ਔਰ ਉਹਨਾਂ ਦੇ ਪ੍ਰਤੀ ਜਨਰਲਾਈਜ਼ ਕਰਨਾ, ਹਾਲਾਂ ਇਹ ਨਹੀਂ ਹੈ ਹਰ ਥਾਂ ਤੇ ਕੋਈ ਨਾ ਕੋਈ ਜਿਹਨੂੰ ਅੰਗਰੇਜ਼ੀ ਵਾਲੇ ਕਹਿੰਦੇ ਨੇ ਵੀ ਰੋਟਨ ਐਗ ਜਾਂ ਰੋਟਨ ਐਪਲ ਹੋ ਸਕਦਾ ਹੈ, ਲੇਕਿਨ ਜਿੱਥੇ ਲੱਖਾਂ ਦੀ ਗਿਣਤੀ 'ਚ ਸਿੱਖ ਵਿਦਿਆਰਥੀ ਵਿਦਿਆਰਥਣਾਂ, ਜਦੋਂ ਮੈਂ ਸਿੱਖ ਕਹਿੰਦਾ ਕਿਉਂਕਿ Punjab 'ਚ ਇਸ ਵੇਲੇ ਜਿਨ੍ਹਾਂ ਦੇ ਕੋਲ ਜਿੱਥੇ ਉੱਥੇ ਇੱਕ ਪਾਸੇ ਡਰੱਗਸ ਦਾ ਬੋਲਬਾਲਾ ਹੈ, ਦੂਸਰੇ ਪਾਸੇ ਪੜ੍ਹਿਆਂ ਲਿਖਿਆਂ ਲਈ ਕੋਈ ਰੁਜ਼ਗਾਰ ਨਹੀਂ ਹੈ, ਔਰ ਇੱਕ ਪੀਰੀਅਡ ਸੀ ਕਿ ਏਜੰਟਾਂ ਨੂੰ ਦੇ ਕੇ ਜਿਹੜਾ ਹੈ ਉਸ ਕਿਸਮ ਦੇ ਆ ਕੇ ਇੱਥੇ ਮੈਨੂਅਲ ਕੰਮ ਕਰਨ ਦਾ ਸੀ। ਸੋ ਇਹ ਜਿਹੜੇ ਬਹੁਤ ਸਾਰੇ ਨੇ ਜਿਹੜੇ ਥਰੂ ਜਿਹੜਾ ਉਹਨਾਂ ਦੀਆਂ ਰਿਕੁਆਇਰਮੈਂਟਸ ਨੂੰ ਪੂਰੀਆਂ ਕਰਦੇ ਨੇ, ਜਿਹੜਾ ਵੀ ਐਗਜ਼ਾਮ ਪਾਸ ਕਰਨਾ ਹੁੰਦਾ ਹੈ ਫਿਰ ਐਡਮਿਸ਼ਨ ਲੈਂਦੇ ਨੇ। ਹਾਲਾਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਦੇ ਲਈ ਇੱਥੇ ਆ ਕੇ ਇੰਗਲੈਂਡ ਦੇ ਵਿੱਚ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਜਾਂ ਕੈਨੇਡਾ, ਅਮਰੀਕਾ 'ਚ ਜੇ ਇਸ ਕਿਸਮ ਦੀ ਗਿਣਤੀ ਘੱਟ ਹੈ, ਉਹਨਾਂ ਦੇ ਕੋਲ ਕੋਈ ਬਹੁਤਾ ਆਮਦਨ ਦਾ ਸਾਧਨ ਨਹੀਂ ਹੁੰਦਾ, ਬਹੁਤ ਸਾਰੇ ਵਿਚਾਰੇ ਔਡ ਜੌਬਸ ਕਰਦੇ ਨੇ ਵੀਕਐਂਡਸ ਦੇ ਉੱਤੇ।
ਜੀ।
ਹੁਣ ਗੁਰਦੁਆਰੇ, ਸਾਡੇ ਗੁਰਦੁਆਰੇ ਤਾਂ ਹੁਣ ਇੰਗਲੈਂਡ ਦੇ ਵਿੱਚ ਮੈਂ ਦੇਖਦਾ ਮਿਸਟਰ ਅਮੀਨ ਕਰਕੇ, ਅਮੀਨ ਮਲਕ, ਬੜੇ ਅੱਛੇ ਉਹਨਾਂ ਦੇ ਕਾਲਮ ਰਹੇ ਪੰਜਾਬੀ ਅਖਬਾਰਾਂ 'ਚ, ਉਹ ਤਾਰੀਫ ਕਰਦੇ ਸੀ ਕਿ ਭਾਈ, ਉਹ ਕਹਿੰਦੇ ਸੀ ਕਿ ਮਸਜਿਦ 'ਚ ਜਾਓਗੇ ਉੱਥੇ ਮੁੱਲਾ ਸ਼ਾਮ ਨੂੰ ਬੰਦ ਕਰ ਦੇਗਾ, ਸ਼ਾਮ ਦੇ ਆਪਣੀ ਨਮਾਜ਼ ਤੋਂ ਬਾਅਦ ਕੋਈ ਟਿਕਾਣਾ ਨਹੀਂ।
ਜੀ।
ਔਰ ਉਹਨਾਂ ਨੇ ਕਿਹਾ ਵੀ ਇੰਗਲੈਂਡ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਪਾਕਿਸਤਾਨੀ ਆਏ ਜਾਂ ਉਹਨਾਂ ਨੇ ਕਿਹਾ ਜਾ ਕੇ ਦੇਖਣਾ ਤੇ ਸਿੱਖਾਂ ਦੇ ਗੁਰਦੁਆਰੇ ਦੇਖੋ, ਲੰਗਰ ਦੇਖੋ, ਕਿ ਭਾਈ ਨਾ ਸਿਰਫ ਉਹ ਬਿਨਾਂ ਕਿਸੇ ਵਿਤਕਰੇ ਦੇ ਕੋਈ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ, ਉਹਨਾਂ ਨੂੰ ਜਿਹੜਾ ਉਹ ਲੰਗਰ ਛਕਾਉਂਦੇ ਨੇ, ਰਹਿਣ ਲਈ ਵੀ ਥਾਂ ਦਿੰਦੇ ਨੇ, ਔਰ ਕਿਉਂਕਿ ਸਿੱਖ ਜਿਹੜੇ ਕਾਰੋਬਾਰੀ ਨੇ ਉਹ ਫਿਰ ਕੋਸ਼ਿਸ਼ ਵੀ ਕਰਦੇ ਨੇ ਕਿ ਉਹਨਾਂ ਨੂੰ ਜਿਹੜੇ ਉੱਥੇ ਆਏ ਹੋਏ ਨੇ ਉਹਨਾਂ ਨੂੰ ਕਿਸੇ ਕੰਮ ਲਵਾਈਏ।
ਜੀ ਜੀ।
ਸੋ ਜੇ ਸਾਡੇ ਗੁਰਦੁਆਰੇ ਦੂਸਰਿਆਂ ਦੇ ਲਈ ਵੀ ਖੁੱਲ੍ਹੇ ਨੇ ਤੇ ਜ਼ਾਹਰ ਹੈ ਕਿ Punjab ਤੋਂ ਆਉਣ ਵਾਲੇ ਜਿਹੜੇ ਸਾਡੇ ਵਿਦਿਆਰਥੀ ਸਿੱਖ ਬੱਚੇ ਬੱਚੀਆਂ ਨੇ, ਉਹ ਸਿੱਖ ਕੌਮ ਦਾ ਹੀ ਵਿਰਸਾ ਨੇ। ਜੇ ਉਹਨਾਂ ਚੋਂ ਕੋਈ ਬਰਸਰੇ ਰੁਜ਼ਗਾਰ ਹੋਣਗੇ, ਕੱਲ੍ਹ ਨੂੰ ਸੈਟਲ ਹੋਣਗੇ, ਉਹੀ ਉਹਨਾਂ ਦੇ ਬੱਚੇ ਹੀ ਸਾਡੀ ਅੱਗੋਂ ਜਿਹੜੀ ਹੈ ਜਨਰੇਸ਼ਨ ਹੈ ਜਿਹਨੇ ਸਿੱਖੀ ਦੀ ਗੱਲ ਨੂੰ ਅੱਗੇ ਤੋਰਨਾ। ਔਰ ਜਿਹੜਾ ਜਿਸ ਰੇਡੀਓ ਦਾ ਇਹਨਾਂ ਨੇ ਜ਼ਿਕਰ ਕੀਤਾ ਹੈ ਜਾਂ ਜਿਸ ਬੰਦੇ ਦਾ ਜ਼ਿਕਰ ਕੀਤਾ ਹੈ, ਜੇ ਤੁਸੀਂ ਇਸ ਦਾ ਓਵਰਆਲ ਆਪਣਾ ਟਰੈਕ ਰੈਕਰਡ ਕੱਢ ਲਓ ਕਿ ਸਿੱਖ ਮਸਲਿਆਂ ਪ੍ਰਤੀ, ਸਿੱਖਾਂ ਪ੍ਰਤੀ, ਕੌਮ ਪ੍ਰਤੀ ਜਾਂ khalistan ਪ੍ਰਤੀ ਕੀ ਰਵੱਈਆ, ਕੀ ਵਿਊਜ਼ ਔਰ ਕਿਸ ਹੱਦ ਤੱਕ ਇਹ ਉਹਨਾਂ ਹਲਕਿਆਂ ਦੇ ਵਿੱਚ ਜਾਣਿਆ ਜਾਂਦਾ ਹੈ, ਫਿਰ ਕੋਈ ਭੁਲੇਖਾ ਨਹੀਂ ਰਹੇਗਾ ਕਿ ਵੀ ਇਹ ਜਿਹੜਾ ਇਸ ਕਿਸਮ ਦਾ। ਔਰ ਮੈਂ ਸਮਝਦਾ ਹਾਂ ਵੀ ਜੇ ਕੈਨੇਡਾ ਦੇ ਵਿੱਚ ਰਿਲੇਟਿਵਲੀ ਉੱਥੇ ਜੇ ਤੁਸੀਂ ਇਸ ਕਿਸਮ ਦੀ ਕੋਈ ਗੱਲ ਦੇ ਲਈ ਈਵਨ ਸੂ ਕਰ ਸਕਦੇ ਹੋ, ਕੋਈ ਇਸ ਪਾਸੇ ਇਸ ਕਿਸਮ ਦਾ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ ਕਿ ਵੀ ਤੁਸੀਂ ਜਨਰਲਾਈਜ਼ ਕਰਕੇ ਉਹਨਾਂ ਬੱਚਿਆਂ ਦੇ ਉੱਤੇ, ਔਰ ਜਦੋਂ ਜੇ ਹੁਣ ਇਸ ਕਿਸਮ ਦੇ ਕਮੈਂਟ ਨੂੰ ਤੁਸੀਂ ਫਰਦਰ ਲਓ, ਕੱਲ੍ਹ ਨੂੰ ਇਹ ਹੋ ਕੇ ਉਹਨਾਂ ਦੇ ਜੇ ਉਹਨਾਂ ਨੇ ਦੇ ਪੇਰੈਂਟਸ ਜਾਂ ਉਹਨਾਂ ਦੇ ਕੋਈ ਚੋਣ ਵੀ ਕਰਨੀ ਚਾਹਣਗੇ ਉਹਨਾਂ ਦੇ ਜੀਵਨ ਸਾਥੀ ਲਈ, ਤੇ ਇਸ ਕਿਸਮ ਦੇ ਕਮੈਂਟ ਕਿ ਜੀ ਉਹ, ਔਰ ਇਹ ਇੱਕ ਕਿਸਮ ਦਾ ਰਿਹਾ, ਇੱਕ ਜ਼ਮਾਨਾ ਸੀ ਜਦੋਂ ਪਹਿਲੀ ਵਾਰ Punjab ਦੇ ਵਿੱਚ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਕੋਈ ਭੇਜਦਾ ਨਹੀਂ ਸੀ ਬੱਚਿਆਂ ਨੂੰ, ਕਿਉਂਕਿ ਨਰਸਾਂ ਦੇ ਨਾਲ ਰਿਲੇਟਡ ਇਸ ਕਿਸਮ ਦੀ ਨੈਗੇਟਿਵਿਟੀ ਕ੍ਰੀਏਟ ਕੀਤੀ ਹੋਈ ਸੀ ਕਿ ਬਈ ਉਹ ਨਹੀਂ ਸੀ।
ਜੀ।
ਲੇਕਿਨ ਅੱਜ ਜਿਹੜਾ ਉਸ ਦੇ ਵਿੱਚ ਕਿੰਨਾ ਕੰਪੀਟੀਟਿਵ ਪਾਰਟ ਬਣ ਗਿਆ ਔਰ ਇਹ ਫਖਰ ਸਮਝਿਆ ਜਾਂਦਾ ਜਿਨ੍ਹਾਂ ਨੇ ਨਰਸਿੰਗ ਉੱਥੋਂ ਕੀਤੀ ਹੈ, ਉਹਨਾਂ ਦਾ ਬਾਹਰ ਆਉਣਾ ਵੀ ਔਰ ਉਹਨਾਂ ਦੇ ਨਾਲ ਰਿਸ਼ਤੇ ਨਾਤੇ। ਸੋ ਮੈਂ ਸਮਝਦਾ ਵੀ ਇਹ ਬੱਚੀਆਂ ਜਿਹੜੀਆਂ ਨੇ, ਇਹਨਾਂ ਚੋਂ ਬਹੁਤ ਸਾਰੀਆਂ ਜਿਨ੍ਹਾਂ ਨੇ ਉਹ ਕਰੇਜ ਦਿਖਾਇਆ ਕਿ ਭਾਈ ਉਹ ਜਿਹੜੇ ਹੱਕ ਹੁਣ ਤੱਕ ਮੇਲ ਜਨਰੇਸ਼ਨ ਬਾਹਰ ਇੱਕ ਅਨਨੋਨ ਲੈਂਡ 'ਚ ਆ ਕੇ ਰਿਸਕ ਲੈ ਕੇ ਸਟਰਗਲ ਕਰਦੇ ਸਨ।
ਜੀ
ਸੋ ਇਸ ਲੈਵਲ ਤੇ ਇਸ ਕਿਸਮ ਦਾ ਗਲੀਜ਼ ਕਮੈਂਟ ਔਰ ਇਸ ਕਿਸਮ ਦੀ ਗਲੀਜ਼ ਵਿਚਾਰ, ਮੈਂ ਸਮਝਦਾ ਵੀ ਇਸ ਦੇ ਉਲਟੇ ਗੁਰਦੁਆਰਾ ਕਮੇਟੀਆਂ, ਸਿੱਖ ਜਥੇਬੰਦੀਆਂ ਦਾ ਫਰਜ਼ ਹੋਣਾ ਚਾਹੀਦਾ ਕਿ ਭਾਈ ਵੱਡੀ ਗਿਣਤੀ 'ਚ ਜੇ ਸਾਡੇ ਬੱਚੇ ਬੱਚੀਆਂ Punjab 'ਚ ਤਾਂ ਸ਼ਾਇਦ ਅਸੀਂ ਉਹਨਾਂ ਲਈ ਬਹੁਤੇ ਮਦਦਗਾਰ ਨਹੀਂ ਹੋ ਸਕਦੇ ਉਸ ਕਰਪਟ ਸਿਸਟਮ ਦੇ ਵਿੱਚ, ਇੱਥੇ ਅਸੀਂ ਇਸ ਕਿਸਮ ਦਾ ਇੱਕ ਸੈਟਅਪ ਬਣਾਈਏ ਜਿੱਥੇ ਇੱਕ ਪ੍ਰੋਪਰ ਇੱਕ ਕਾਉਂਸਲਿੰਗ ਪਾਰਟ ਹੋਏ, ਜਿਹੜੇ ਬੱਚੇ ਬੱਚੀਆਂ ਆਉਂਦੇ ਨੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰੀਏ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦਈਏ।
ਜੀ।
ਯਹੂਦੀਆਂ ਨਾਲ ਬਾਕੀ ਮੁਕਾਬਲੇ ਤਾਂ ਅਸੀਂ ਕਰਦੇ ਹਾਂ, ਪਰ ਇਹ ਦੇਖੋ ਵੀ ਕਿਵੇਂ ਕੋਈ ਯਹੂਦੀ ਈਸਟਰਨ ਯੂਰਪ ਚੋਂ ਆਇਆ ਹੋਏ, ਰਸ਼ੀਆ ਚੋਂ ਆਇਆ, ਜਿਹਦਾ ਕੋਈ ਲਿੰਕ ਨਹੀਂ ਹੁੰਦਾ, ਉਹਨੂੰ ਪ੍ਰੋਵਾਈਡ ਕਰਦੇ ਨੇ ਵਿਦ ਦਾ ਮਿਨੀਮਮ ਰਿਸੋਰਸਸ, ਉਹਦੀ ਲਾਈਫ ਦੀ ਸ਼ੁਰੂਆਤ ਕਰਦੇ ਨੇ, ਫਿਰ ਉਹਨੂੰ ਐਕਸਪੈਕਟ ਵੀ ਕਰਦੇ ਨੇ ਕਿ ਵੀ ਉਹ ਪੇ ਬੈਕ ਕਰੇ।
ਜੀ।
ਸੋ ਮੈਂ ਜਿਹੜਾ ਵੀਰ ਮਨਜਿੰਦਰ ਸਿੰਘ ਧਾਮੀ ਜੀ ਦੇ ਜਜ਼ਬਾਤਾਂ ਦੇ ਨਾਲ ਮੈਂ ਵੀ ਉਵੇਂ ਹੀ ਹਰਟ ਮਹਿਸੂਸ ਕੀਤਾ। ਹਾਲਾਂ ਜਿਹੜੇ ਉੱਥੋਂ ਸਟੂਡੈਂਟ ਆਉਂਦੇ ਨੇ ਉਹਨਾਂ ਦੇ ਕੁਝ ਕੰਸਰਨ ਵੀ ਹੋਣਗੇ, ਲੇਕਿਨ ਜਿਹੜਾ ਇਸ ਕਿਸਮ ਦਾ ਜਨਰਲਾਈਜ਼ ਕਰਕੇ ਉਹਨਾਂ ਦੇ ਨੂੰ ਜਿਹੜਾ ਹੈ ਐਨ ਬਲਾਕ ਬਦਨਾਮ ਕਰਨਾ, ਇਹ ਅਨਐਕਸੈਪਟੇਬਲ ਹੈ, ਕੰਡੈਮਨੇਬਲ ਹੈ ਔਰ ਇਸ ਦੀ ਅਸੀਂ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਵਾਕਈ ਦਿਲ ਤੋੜਵਾਂ ਇਸ਼ੂ ਹੈਗਾ ਜਿਹੜਾ ਇਹਨਾਂ ਨੇ ਧਾਮੀ ਸਾਹਿਬ ਨੇ ਚੁੱਕਿਆ। ਡਾਕਟਰ ਸਾਹਿਬ, ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਪਹਿਲੇ ਪਾਤਸ਼ਾਹ ਦਾ ਸੂਹੀ ਰਾਗ ਦਾ ਸ਼ਬਦ ਸੂਹੀ ਮਹੱਲਾ ਪਹਿਲਾ ਚੁਣਿਆ। ਅੰਤਰ ਵਸੈ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ, ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ ਰਹਾਓ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ, ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਿਹਾ ਸੋਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਉਹ ਨਿਰੰਕਾਰ ਰੱਬ ਅੱਲਾਹ ਤਾਲਾ ਉਹ ਹਰ ਇੱਕ ਦੇ ਅੰਦਰ ਵਸਦਾ ਹੈ, ਉਹ ਕਿਤੇ ਜੰਗਲਾਂ 'ਚ, ਪਹਾੜਾਂ 'ਚ, ਇਕਾਂਤ ਗੁਫਾਵਾਂ ਦੇ ਵਿੱਚ ਨਹੀਂ ਹੈ।
ਜੀ।
ਤੇ ਅਸੀਂ ਉਸ ਅੰਦਰ ਵਸਦੇ ਵਾਹਿਗੁਰੂ ਨੂੰ, ਉਸ ਅੰਦਰ ਵਸਦੇ ਰੱਬ ਨੂੰ ਛੱਡ ਕੇ ਅੰਮ੍ਰਿਤ ਛੋੜ ਕਾਹੇ ਬਿਖ ਖਾਏ, ਅਸੀਂ ਕਿੱਥੇ ਟੱਕਰਾਂ ਮਾਰਦੇ ਫਿਰਦੇ ਹਾਂ। ਔਰ ਅੱਜ ਹੀ ਮੈਂ ਇੱਕ ਕਿਸੇ ਦਾ ਕਮੈਂਟ ਦੇਖ ਰਿਹਾ ਸੀ ਕਿ ਕੋਈ ਕਿਸੇ ਦਰਗਾਹ ਤੇ, ਕੋਈ ਕਿਸੇ ਸਾਧ ਦੇ ਡੇਰੇ, ਕੋਈ ਕੋਈ ਮੰਗਦਾ ਫਿਰਦਾ ਹੈ ਕਿ ਆਹ ਮੰਨਤ ਮੇਰੀ ਫਲਾਣਾ। ਤੇ ਜਿਹੜਾ ਪਰਵਰਦਗਾਰ ਹੈ, ਜੇ ਮੰਗਣਾ ਹੀ ਹੈ ਤਾਂ ਉਸ ਨਿਰੰਕਾਰ ਤੋਂ ਮੰਗੋ, ਜਿਹੜਾ ਪਰਵਰਦਗਾਰ ਹੈ, ਜਿਹੜਾ ਸਭ ਨੂੰ ਪਾਲ ਰਿਹਾ। ਪਰ ਅਸੀਂ ਬਹੁਤ ਵਾਰ ਖਸਮ ਨੂੰ ਛੱਡ ਕੇ ਨੌਕਰਾਂ ਦੇ ਪਿੱਛੇ ਭੱਜਦੇ ਹਾਂ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਉਹ ਡੁੱਬਦੇ ਨੇ ਜਿਹੜੇ ਰੱਬ ਤੋਂ ਟੁੱਟਦੇ ਨੇ।
ਵਣਜਾਰਿਆ।
ਔਰ ਇਹੀ ਗੱਲ ਗੁਰੂ ਸਾਹਿਬ ਨੇ ਯਾਦ ਕਰਵਾਈ ਕਿ ਭਾਈ ਅੰਦਰ ਤੁਹਾਡੇ ਅੰਮ੍ਰਿਤ ਵਸਦਾ ਹੈ, ਰੱਬ ਰੂਪੀ ਨਾਮ ਦਾ ਅੰਮ੍ਰਿਤ, ਔਰ ਅਸੀਂ ਬਾਹਰ ਜ਼ਹਿਰ ਖਾ ਰਹੇ ਹਾਂ। ਕਾਹੇ ਬਿਖ ਖਾਏ ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਹੇ ਮੇਰੇ ਮਨ, ਤੂੰ ਇਹ ਆਸਥਾ ਕਰ, ਇਹ ਮਨ ਦੇ ਅੰਦਰ ਗਿਆਨ ਲਿਆ, ਜੇ ਨੌਕਰ ਬਣਨਾ ਤਾਂ ਉਸ ਸੱਚੇ ਪਰਵਰਦਗਾਰ ਦਾ ਬਣ, ਉਸ ਸੱਚੇ ਨਿਰੰਕਾਰ ਦਾ ਬਣ, ਰੱਬ ਦਾ ਬਣ। ਰਹਾਓ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ, ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਿਆ ਸੋਏ। ਕਿ ਜ਼ਬਾਨੀ ਕਲਾਮੀ ਗਿਆਨ ਧਿਆਨ ਦੀਆਂ ਗੱਲਾਂ ਸਾਰੇ ਹੀ ਇਸ 'ਚ ਰਵੇ ਹੋਏ ਨੇ, ਇਸ ਦੇ ਵਿੱਚ ਜਿਹੜੇ ਨੇ ਉਹ ਲਿਪਤ ਨੇ, ਮੁਨੱਸਬ ਨੇ।
ਜੀ।
ਬਾਂਧਨ ਬਾਂਧਿਆ ਸਭ ਜਗ ਭਵੈ, ਹਰ ਕੋਈ ਕਿਸੇ ਨਾ ਕਿਸੇ ਬੰਧਨ ਦੇ ਥੱਲੇ ਭੱਜਿਆ ਫਿਰਦਾ ਹੈ, ਆਪਣੇ ਉਹਨੂੰ ਫਰਜ਼ ਦਾ ਅਸੀਂ ਨਾਂ ਦੇ ਦਿੰਦੇ ਹੈ, ਉਹ ਬੰਧਨ ਹੈ। ਪਰ ਅਲਟੀਮੇਟਲੀ ਰੱਬ ਦਾ ਕੌਣ ਬਣੇਗਾ? ਸੇਵਾ ਕਰੇ ਸੋ ਚਾਕਰ ਹੋਏ। ਅਸਲੀ ਰੱਬ ਦਾ ਬੰਦਾ ਉਹ ਹੈ ਜਿਹੜਾ ਉਸ ਦੀ ਸੇਵਾ ਦੇ ਵਿੱਚ, in the service of the God Almighty, service of Waheguru, ਜਿਹੜਾ ਆਪਣੇ ਆਪ ਨੂੰ ਸਮਰਪਿਤ ਕਰਦਾ ਹੈ। ਜਲ ਥਲ ਮਹੀਅਲ ਰਵ ਰਿਆ ਸੋਏ। ਉਹ ਵਾਹਿਗੁਰੂ ਕਿਤੇ ਇੱਕ ਥਾਂ ਤੇ ਸਿੰਘਾਸਨ ਲਾ ਕੇ ਨਹੀਂ ਬੈਠਾ ਹੋਇਆ, ਉਹ ਜਲ ਦੇ ਵਿੱਚ ਹੈ, ਥਲ ਦੇ ਵਿੱਚ ਹੈ, ਧਰਤੀ, ਸਮੁੰਦਰ, ਆਕਾਸ਼, ਗਲੈਕਸੀਜ਼, ਯੂਨੀਵਰਸ ਦੇ ਅੰਦਰ ਉਹ ਰਵਿਆ ਹੋਇਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਬੁਰਾ ਨਹੀਂ ਕੋਈ,
ਹੁਣ ਇਹ ਮੰਨ ਕੇ ਤੁਰੋ ਜਦੋਂ ਤੁਸੀਂ, ਔਰ ਇਹ ਪਹਿਲਾ ਲੈਸਨ ਹੁੰਦਾ ਹੈ ਰੂਹਾਨੀਅਤ ਦੀ ਜ਼ਿੰਦਗੀ ਦਾ ਕਿ ਭਾਈ ਮੈਂ ਮਾੜਾ, ਬਾਕੀ ਸਭ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਏ।
ਬੁਰਾ ਨਹੀਂ ਕੋਈ,
ਔਰ ਗੁਰੂ ਨਾਨਕ ਬੇਨਤੀ ਰੂਪ ਦੇ ਵਿੱਚ ਇਹ ਕਹਿੰਦੇ ਨੇ ਕਿ ਜੇ ਇਹ ਗੱਲ ਸਮਝ ਆ ਜਾਏ, ਇੱਥੋਂ ਪਹਿਲਾ ਲੈਸਨ ਸ਼ੁਰੂ ਹੋ ਜਾਏ, ਤੇ ਫਿਰ ਤਾਰੇ ਸੋਏ, ਫਿਰ ਨਿਰੰਕਾਰ ਤੁਹਾਨੂੰ ਇਸ ਸਮੁੰਦਰ ਤੋਂ, ਭਵ ਸਾਗਰ ਤੋਂ, ਮਾਇਆ ਜਾਲ ਚੋਂ, ਦੁਨੀਆ ਦੇ ਇਹ ਸਾਰੀ ਜਿਹੜੀ ਕਸ਼ਮਕਸ਼ ਦੀ ਜ਼ਿੰਦਗੀ ਹੈ, ਇਸ ਚੋਂ ਕੱਢ ਕੇ ਲੈ ਜਾਂਦਾ। ਔਰ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਬੁਰਾ ਨਹੀਂ ਕੋਈ,
ਇਹੀ ਸਾਡੇ ਅੰਦਰ ਵਸਣਾ ਚਾਹੀਦਾ ਕਿ ਭਾਈ ਸਾਰੇ ਹੀ ਚੰਗੇ ਨੇ, ਮੈਂ ਹੀ ਆਪਣੇ ਆਪ ਨੂੰ ਦੇਖਾਂ। ਔਰ ਇਹ ਕਬੀਰ ਬੀਚਕ ਗ੍ਰੰਥ ਦਾ ਇੱਕ ਸ਼ਲੋਕ ਹੈ ਕਿ ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਓ ਕੋਏ, ਜਾਂ ਦਿਲ ਖੋਜਾ ਆਪਣਾ, ਮੁਝਸੇ ਬੁਰਾ ਨਾ ਕੋਈ।
ਬੁਰਾ ਨਾ ਕੋਈ। ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਠੀਕ ਕਿਹਾ। ਇੱਥੇ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ ਟੀ ਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਟੈਕਸਸ ਵਿੱਚ ਤੁਹਾਡੀ ਮਦਦ ਲਈ ਅਸੀਂ ਹਾਜ਼ਰ ਹਾਂ। Individual and business income tax preparation ਅਤੇ ਹਰ ਤਰ੍ਹਾਂ ਦੀ ਟੈਕਸ ਰਿਟਰਨ ਦੀ ਐਫੀਸ਼ੀਐਂਟ ਸਰਵਿਸ ਲਈ ਅੱਜ ਹੀ ਸੰਪਰਕ ਕਰੋ B K S Accounting and Tax Service। Bookkeeping, payroll services ਅਤੇ ਨੋਟਰੀ ਸਰਵਿਸਿਜ਼ ਲਈ ਤੁਸੀਂ B K S Accounting and Tax Service ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਤੱਕ ਪਹੁੰਚ ਕਰਨ ਲਈ ਤੁਸੀਂ ਸਾਨੂੰ seven three two six three four nine eight zero zero ਤੇ ਕਾਲ।